ਮਾਮਲਾ ਇਹ ਕਿ ਇਹ ਅੱਜ ਕੱਲ੍ਹ ਬਹੁਤ ਜ਼ਿਆਦਾ ਮਤਲਬ ਹਰ ਗਲੀ, ਹਰ ਮੁਹੱਲੇ 'ਚ, ਪਟਿਆਲਾ ਸ਼ਹਿਰ 'ਚ ਕਰਿਆਨੇ ਦੀ ਦੁਕਾਨਾਂ 'ਤੇ, ਕਨਫੈਕਸ਼ਨਰੀ ਸਟੋਰ 'ਤੇ ਤੇ ਪਟਿਆਲਾ ਸ਼ਹਿਰ ਤੋਂ ਬਾਹਰ ਵੀ ਪੰਜਾਬ ਭਰ ਵਿੱਚ ਇੱਕ ਇਹ ਸਿਰਿੰਜ ਵਿੱਚ, ਜਿਹੜੀ ਸਿਰਿੰਜ ਆਪਾਂ ਹਸਪਤਾਲ ਵੱਲੋਂ, ਡਾਕਟਰਾਂ ਵੱਲੋਂ ਵਰਤੀ ਜਾਂਦੀ ਆ ਮਰੀਜ਼ਾਂ ਦੇ ਟੀਕਾ ਲਾਉਣ ਵਾਸਤੇ, ਇਹ ਸਿਰਿੰਜਾਂ ਵਿੱਚ ਇੱਕ ਜੈਲਨੁਮਾ ਪਦਾਰਥ ਆ, ਮਿੱਠਾ, ਇਹ ਵੇਚਿਆ ਜਾ ਰਿਹਾ। ਇਹ ਮਾਸੂਮ ਬੜੇ ਭੋਲੇ ਭਾਲੇ ਬੱਚੇ ਨੇ, ਇਹਨੂੰ ਖਰੀਦ ਕੇ 5 ਰੁਪਏ 'ਚ ਇਹਨੂੰ ਪੀਂਦੇ ਨੇ ਜੈਲ ਨੂੰ, ਕਿ ਗਰਮੀ ਦਾ ਮੌਸਮ ਆ ਗਿਆ, ਠੰਡਾ ਕਰਕੇ, ਠੰਡਾ ਕਰਕੇ ਫਰਿੱਜ 'ਚ ਰੱਖਿਆ ਹੁੰਦਾ। ਪਰ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਘਾਤਕ ਹੈ, ਕਿਉਂਕਿ ਇਹਦੇ ਉੱਤੇ ਕੋਈ ਐਕਸਪਾਇਰੀ, ਇਹਦਾ ਕੋਈ ਲੈਵਲ ਤੇ ਇਹਦਾ ਕੋਈ ਕੰਪਨੀ, ਇਹ ਕੀ ਪਾਇਆ ਨਹੀਂ ਲਿਖਿਆ ਹੋਇਆ। ਤੇ ਦੂਜਾ ਸਭ ਤੋਂ ਜ਼ਿਆਦਾ ਘਾਤਕ ਗੱਲ ਇਹ ਹੈ ਕਿ ਇਹ ਸਰਿੰਜਾਂ, ਜਿਹੜਾ ਸਿਰਿੰਜ ਕਲਚਰ ਹੈ, ਪ੍ਰਮੋਟ ਕੀਤਾ ਜਾ ਰਿਹਾ, ਕਿਤੇ ਨਾ ਕਿਤੇ ਸਾਨੂੰ ਸ਼ੱਕ ਹੈ ਵੀ ਸਰਿੰਜਾਂ ਇਸਤੇਮਾਲ ਕੀਤੀਆਂ ਹੋਈਆਂ ਵਰਤੀ ਜਾ ਰਹੀਆਂ ਨੇ। ਉਹਦਾ ਸਾਡੇ ਸ਼ੱਕ ਦਾ ਕਾਰਨ ਹੈ, ਜਿਹੜੀ ਨਵੀਂ ਸਿਰਿੰਜ ਆ ਕੈਮਿਸਟ ਸ਼ੋਪ ਤੋਂ 5 ਰੁਪਏ ਦੀ ਨਵੀਂ ਮਿਲਦੀ ਹੈ, ਪਰ ਇਹ 5 ਰੁਪਏ ਵਿੱਚ ਜੈਲ ਭਰ ਕੇ ਵੇਚ ਰਹੇ ਨੇ। ਮੇਰਾ ਨਾਮ ਗੁਰਮੁਖ ਸਿੰਘ ਗੁਰੂ ਹੈ ਜੀ, ਪ੍ਰਧਾਨ ਮਰੀਜ਼ ਮਿੱਤਰਾ ਸੰਸਥਾ ਤੋਂ। ਮਾਮਲਾ ਇਹ ਕਿ ਇਹ ਅੱਜ ਕੱਲ੍ਹ ਬਹੁਤ ਜ਼ਿਆਦਾ ਮਤਲਬ ਹਰ ਗਲੀ, ਹਰ ਮੁਹੱਲੇ 'ਚ, ਪਟਿਆਲਾ ਸ਼ਹਿਰ 'ਚ ਕਰਿਆਨੇ ਦੀ ਦੁਕਾਨਾਂ 'ਤੇ, ਕਨਫੈਕਸ਼ਨਰੀ ਸਟੋਰ 'ਤੇ ਤੇ ਪਟਿਆਲਾ ਸ਼ਹਿਰ ਤੋਂ ਬਾਹਰ ਵੀ ਪੰਜਾਬ ਭਰ ਵਿੱਚ ਇੱਕ ਇਹ ਸਿਰਿੰਜ ਵਿੱਚ, ਜਿਹੜੀ ਸਿਰਿੰਜ ਆਪਾਂ ਹਸਪਤਾਲ ਵੱਲੋਂ, ਡਾਕਟਰਾਂ ਵੱਲੋਂ ਵਰਤੀ ਜਾਂਦੀ ਆ ਮਰੀਜ਼ਾਂ ਦੇ ਟੀਕਾ ਲਾਉਣ ਵਾਸਤੇ, ਇਹ ਸਿਰਿੰਜਾਂ ਵਿੱਚ ਇੱਕ ਜੈਲਨੁਮਾ ਪਦਾਰਥ ਆ, ਮਿੱਠਾ, ਇਹ ਵੇਚਿਆ ਜਾ ਰਿਹਾ। ਇਹ ਮਾਸੂਮ ਬੜੇ ਭੋਲੇ ਭਾਲੇ ਬੱਚੇ ਨੇ, ਇਹਨੂੰ ਖਰੀਦ ਕੇ 5 ਰੁਪਏ 'ਚ ਇਹਨੂੰ ਪੀਂਦੇ ਨੇ ਜੈਲ ਨੂੰ, ਕਿ ਗਰਮੀ ਦਾ ਮੌਸਮ ਆ ਗਿਆ, ਠੰਡਾ ਕਰਕੇ, ਠੰਡਾ ਕਰਕੇ ਫਰਿੱਜ 'ਚ ਰੱਖਿਆ ਹੁੰਦਾ। ਪਰ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਘਾਤਕ ਹੈ, ਕਿਉਂਕਿ ਇਹਦੇ ਉੱਤੇ ਕੋਈ ਐਕਸਪਾਇਰੀ, ਇਹਦਾ ਕੋਈ ਲੈਵਲ ਤੇ ਇਹਦਾ ਕੋਈ ਕੰਪਨੀ, ਇਹ ਕੀ ਪਾਇਆ ਨਹੀਂ ਲਿਖਿਆ ਹੋਇਆ। ਤੇ ਦੂਜਾ ਸਭ ਤੋਂ ਜ਼ਿਆਦਾ ਘਾਤਕ ਗੱਲ ਇਹ ਹੈ ਕਿ ਇਹ ਸਰਿੰਜਾਂ, ਜਿਹੜਾ ਸਿਰਿੰਜ ਕਲਚਰ ਹੈ, ਪ੍ਰਮੋਟ ਕੀਤਾ ਜਾ ਰਿਹਾ। ਤੇ ਸਿਰਿੰਜ ਮਤਲਬ ਜਿੱਥੇ ਕੰਮ ਆਉਂਦੀ ਇੰਜੈਕਸ਼ਨ ਲਗਾਉਣ ਦੇ, ਭਾਵੇਂ ਕੋਈ ਮਤਲਬ ਏਡਸ ਪੇਸ਼ੈਂਟ ਹੈ, ਭਾਵੇਂ ਕੋਈ ਕੈਂਸਰ ਪੇਸ਼ੈਂਟ ਹੈ, ਹੋਰ ਗੰਭੀਰ ਰੋਗੀ ਹੁੰਦੇ ਨੇ, ਉਹਨਾਂ ਲਈ ਵਰਤੀ ਜਾਂਦੀ ਆ। ਉਸ ਤੋਂ ਬਾਅਦ ਸਿਰਿੰਜ ਅਗਰ ਆਪਾਂ ਸੁੱਟ ਦਿੰਦੇ ਹੁੰਦੇ ਆ, ਕਿਤੇ ਨਾ ਕਿਤੇ ਸਾਨੂੰ ਸ਼ੱਕ ਹੈ ਵੀ ਸਰਿੰਜਾਂ ਇਸਤੇਮਾਲ ਕੀਤੀਆਂ ਹੋਈਆਂ ਵਰਤੀ ਜਾ ਰਹੀਆਂ ਨੇ। ਉਹਦਾ ਸਾਡੇ ਸ਼ੱਕ ਦਾ ਕਾਰਨ ਹੈ, ਜਿਹੜੀ ਨਵੀਂ ਸਿਰਿੰਜ ਆ ਕੈਮਿਸਟ ਸ਼ੋਪ ਤੋਂ 5 ਰੁਪਏ ਦੀ ਨਵੀਂ ਮਿਲਦੀ ਹੈ, ਪਰ ਇਹ 5 ਰੁਪਏ ਵਿੱਚ ਜੈਲ ਭਰ ਕੇ ਵੇਚ ਰਹੇ ਨੇ ਇੱਕ ਦੁਕਾਨ 'ਤੇ। ਤਾਂ ਕਿਤੇ ਨਾ ਕਿਤੇ ਸਾਨੂੰ ਸ਼ੱਕ ਹੈ ਕਿ ਇਹ ਸਰਿੰਜਾਂ ਕਿਤੇ ਨਾ ਕਿਤੇ ਉਹ ਡੰਪ ਤੋਂ ਜਾਂ ਕਿਤੇ ਬਾਇਓਮੈਡੀਕਲ ਵੇਸਟ ਕੰਪਨੀ ਤੋਂ ਜਾਂ ਕਿਤੇ ਹੋਸਪਿਟਲ ਤੋਂ ਲੈ ਕੇ ਫਿਰ ਇਹ ਜੈਲ ਭਰ ਭਰ ਕੇ ਵੇਚੀ ਜਾ ਰਹੀਆਂ ਨੇ। ਤੇ ਦੇਖਿਆ ਜਾਵੇ ਜਿਹੜਾ ਆਹ ਵਾਲਾ ਕੈਪ ਉੱਤੇ ਲੱਗਿਆ, ਜਿਹੜੀ ਨੀਡਲ 'ਚ ਫਿੱਟ ਹੁੰਦੀ ਆ, ਅਗਰ ਕੰਪਨੀ ਵੱਲੋਂ ਕੋਈ ਪੈਕਿੰਗ ਚਲੋ ਬਣਾ ਵੀ ਲਈ ਹੁੰਦੀ ਹੈ ਐਜ਼ ਏ ਟੋਏ ਸਿਰਿੰਜ, ਤਾਂ ਇਹਦੇ ਤਾਂ ਕੋਈ ਹੋਰ ਕੈਪ ਲਗਾਉਂਦੇ, ਇਹ ਹੂਬਹੂ ਉਹੀ ਲਗਾ ਰੱਖੀ ਹੈ ਜੋ ਨੀਡਲ ਹੁੰਦੀ ਹੈ। ਕਿਤੇ ਨਾ ਕਿਤੇ ਵੱਡੀ ਕੋਈ ਸਾਜ਼ਿਸ਼ ਹੈ ਇਹ ਬੱਚਿਆਂ ਦੇ ਖਿਲਾਫ, ਬੱਚਿਆਂ ਦੀ ਸਿਹਤ ਦੇ ਖਿਲਾਫ।
ਇਹ ਸਿਹਤ ਵਿਭਾਗ ਨੂੰ ਇਸ ਬਾਰੇ ਜਾਣੂ ਕਰਾਇਆ ਗਿਆ?
ਹਾਂਜੀ, ਸਾਡੇ ਕੋਲ ਸਿਹਤ ਵਿਭਾਗ ਨੂੰ ਦੱਸ ਦਿੱਤਾ ਗਿਆ ਜੀ। ਅਸੀਂ ਰਿਟਨ ਕੰਪਲੇਂਟਸ ਸਿਹਤ ਮੰਤਰੀ ਪੰਜਾਬ, ਸਿਹਤ ਮੰਤਰੀ ਭਾਰਤ ਸਰਕਾਰ, ਨਾਲ ਹੀ ਅਸੀਂ ਆਪਣਾ ਫੂਡ ਸਪਲਾਈ ਡਿਪਾਰਟਮੈਂਟ ਨੂੰ, ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ, ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੂੰ ਅਸੀਂ ਭੇਜ ਚੁੱਕੇ ਹਾਂ ਜੀ।
ਉਹਨਾਂ ਵੱਲੋਂ ਕੋਈ ਆਇਆ, ਕੋਈ ਕਾਰਵਾਈ ਕੀਤੀ?
ਤੇ ਸਾਨੂੰ ਹੁਣ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ, ਤੇ ਸਾਨੂੰ ਜਿਹੜਾ ਹੈਗਾ ਸਾਨੂੰ ਉਮੀਦ ਹੈਗੀ ਹੈ ਪ੍ਰਸ਼ਾਸਨ ਕੁਝ ਕਾਰਵਾਈ ਕਰੂਗਾ ਤਾਂ ਕੁਝ ਇਨੀਸ਼ੀਏਟਿਵ ਲਊਗਾ।
ਕੀ ਮੈਸੇਜ ਦੋਗੇ, ਕਿਉਂਕਿ ਬੱਚਿਆਂ ਦੇ ਵਾਸਤੇ ਇਹ ਹਾਨੀਕਾਰਕ ਹੈ ਸਭ ਤੋਂ ਜ਼ਿਆਦਾ?
ਜੀ, ਮੈਂ ਤਾਂ ਦੇਖੋ ਇਹੀ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਕਿਸੇ ਉਹਨਾਂ ਅਣਹੋਣੀ ਘਟਨਾ ਦੀ ਵੇਟ ਨਾ ਕਰੋ। ਇਸ ਮਾਮਲੇ ਤੇ ਤੁਰੰਤ ਇਨੀਸ਼ੀਏਟਿਵ ਲੈ ਕੇ ਸਭ ਤੋਂ ਪਹਿਲਾਂ ਇਹਨਾਂ ਦੀ ਵਿਕਰੀ ਤੇ ਰੋਕ ਲਗਾਈ ਜਾਵੇ। ਜਿੰਨੇ ਵੀ ਕਰਿਆਨਾ ਸਟੋਰ ਨੇ, ਕੰਫੈਕਸ਼ਨਰੀ ਸਟੋਰ ਨੇ, ਉਹਨਾਂ ਵੱਲੋਂ ਉਹ ਰੇਡਸ ਕਰਕੇ ਤੇ ਉੱਥੋਂ ਸਾਰਾ ਇਹ ਸਟਾਕ ਇਕੱਠਾ ਕੀਤਾ ਜਾਵੇ।
ਬਿਲਕੁਲ ਜੀ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਸਿਹਤ ਵਿਭਾਗ ਉਦੋਂ ਹੀ ਜਾਗਦਾ ਜਦੋਂ ਕਿ ਕੋਈ ਘਟਨਾ ਹੁੰਦੀ ਹੈ ਜਾਂ ਜਿਸ ਤਰ੍ਹਾਂ ਕਿ ਕੋਈ ਹੁਣ ਮੈਸੇਜ ਦਿੱਤਾ ਜਾਂਦਾ ਕਿ ਇਸ ਤਰ੍ਹਾਂ ਦੀ ਗੱਲ ਚੱਲ ਰਹੀ ਹੈ ਤੇ ਦੁਕਾਨਾਂ ਦੇ ਉੱਪਰ?
ਜੀ ਬਿਲਕੁਲ, ਇਹ ਸਿਹਤ ਵਿਭਾਗ ਦਾ ਮੈਂ ਕਹਾਂਗਾ ਫੇਲੀਅਰ ਹੈ ਕਿ ਉਹਨਾਂ ਨੂੰ ਮਤਲਬ ਘਟਨਾ ਤੋਂ ਬਾਅਦ ਹੀ ਜਾਗਦੇ ਨੇ ਉਹ। ਉਹਨਾਂ ਨੂੰ ਚਾਹੀਦਾ ਕਿ ਉਹ ਰੂਟੀਨ ਚੈੱਕਅਪ ਕਰਦੇ ਰਹਿਣ ਤੇ ਉਹਨਾਂ ਦੇ ਜਿਹੜੇ EMPLOYEES ਨੇ ਉਹ ਮਤਲਬ ਸਿਵਲ ਵਰਦੀ ਵਿੱਚ ਜਾ ਕੇ ਦੁਕਾਨਾਂ ਦੇਖਦੇ ਰਹਿਣ ਉਹ, ਤੇ ਆਪਣਾ ਜਾ ਕੇ ਦੇਖਣ ਵੀ ਕੀ ਉੱਥੇ ਮਤਲਬ ਬਾਜ਼ਾਰਾਂ 'ਚ ਵਿਕ ਰਿਹਾ, ਕੀ ਨਹੀਂ ਵਿਕ ਰਿਹਾ। ਮਤਲਬ ਅਫਸੋਸ ਪੂਰਾ ਸ਼ਹਿਰ ਮਨਾ ਰਿਹਾ, ਇੱਕ ਛੋਟੀ ਮਾਸੂਮ ਬੱਚੀ ਜਿੱਥੇ ਕਿ ਜਿਹੜੀ ਖੁਸ਼ੀਆਂ ਮਤਲਬ ਕੁਝ ਮਿੰਟਾਂ ਬਾਅਦ ਹੀ ਮਤਲਬ ਮਾਤਮ 'ਚ ਬਦਲ ਗਈ ਸੀਆਂ, ਤੇ ਉਹ ਮੈਟਰ ਪਾ ਠੰਡਾ ਨਹੀਂ ਹੋਇਆ ਵਾ, ਉਸ ਤੋਂ ਹੀ ਮਤਲਬ ਲੋੜ ਹੈ ਸੇਧ ਲੈਣ ਦੀ ਸਿਹਤ ਵਿਭਾਗ ਪਟਿਆਲਾ ਨੂੰ।
ਆਪਣਾ ਅੱਜ
ਡਾਕਟਰ ਵਿਜੇ ਕੁਮਾਰ, DHO Patiala.
ਅੱਜ ਸੈਂਪਲਿੰਗ ਕਰ ਰਹੇ ਹੋ, ਕਿਸ ਚੀਜ਼ ਦੀ ਸੈਂਪਲਿੰਗ ਕਰ ਰਹੇ ਹੋ ਅੱਜ?
ਅਸੀਂ ਇਹ ਬੱਚਿਆਂ ਨੂੰ ਦੇ ਖਾਣ ਵਾਲੀਆਂ ਆਈਟਮਾਂ ਦੀ ਸੈਂਪਲਿੰਗ ਕਰ ਰਹੇ ਹਾਂ।
ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਾਫੀ ਸਰਿੰਜਾਂ ਦੀ, ਤੁਸੀਂ ਉਸ ਦੀ ਵੀ ਸੈਂਪਲ ਭਰੀ ਗਈ ਹੈ?
ਹਾਂ, ਜਿਹੜੀ ਵੀਡੀਓ ਵਾਇਰਲ ਹੋਈ ਹੈ, ਉਸ ਦੇ ਮੁਤਾਬਕ ਅਸੀਂ ਸਰਿੰਜਾਂ ਉਰੋਂ ਸਰਿੰਜਾਂ ਦਾ ਸੈਂਪਲ ਵੀ ਚੱਕਿਆ ਹੈਗਾ।
ਪ੍ਰਧਾਨ ਜੀ,
ਕਿਸ ਤਰੀਕੇ ਦੇ ਸੈਂਪਲ ਚੱਕੇ ਗਏ ਨੇ ਉਰੇ ਜੀ?
ਇੱਕ ਸਰਿੰਜਾਂ ਦਾ ਤੇ ਇੱਕ ਕੋਈ ਮਾਊਥ ਸਪਰੇ ਸਵੀਟਨਰ ਹੈ।
ਅੱਜ ਕੱਲ੍ਹ ਇਸੀ ਦੁਕਾਨ ਤੇ ਸੈਂਪਲਿੰਗ ਹੈ, ਕਿਤੇ ਹੋਰ ਵੀ ਜਾ ਰਹੇ ਹੋ ਸਰ ਅੱਜ?
ਨਹੀਂ, ਹੋਰ ਵੀ ਕਰਾਂਗੇ ਜੇ ਸਾਨੂੰ ਕੋਈ ਪਤਾ ਲੱਗੂ, ਤੇ ਅਦਰਵਾਈਜ਼ ਸਾਡੇ ਕੋਲ ਹੋਰ ਵੀ ਦੋ ਤਿੰਨ ਥਾਂ ਤੇ ਸੈਂਪਲਿੰਗ ਕਰਾਂਗੇ।
ਡੀਐਸਓ, ਜ਼ਰੂਰੀ ਕੀ ਹੈ ਕਿ ਜਦੋਂ ਵੀਡੀਓ ਵਾਇਰਲ ਹੁੰਦੀ ਹੈ ਤਾਂ ਹੀ ਤੁਸੀਂ ਜਾਂਦੇ ਹੋ, ਅੱਗੇ ਪਿੱਛੇ ਹੀ ਕੋਈ ਨਹੀਂ ਜਾ ਰਹੇ?
ਨਹੀਂ, ਅੱਗੇ ਪਿੱਛੇ ਵੀ ਜਾਂਦੇ ਹਾਂ, ਪਰ ਉਹਨਾਂ ਚੀਜ਼ਾਂ ਦਾ ਤੁਹਾਨੂੰ ਪ੍ਰੈਸ ਨੂੰ ਨਹੀਂ ਪਤਾ ਹੁੰਦਾ, ਤੇ ਅਸੀਂ ਆਪਣੀ ਸੈਂਪਲਿੰਗ ਰੂਟੀਨ ਦੇ ਵਿੱਚ ਬਹੁਤ ਦੁਕਾਨਾਂ ਤੇ ਕਰਦੇ ਹਾਂ।
ਸਰ, ਜਿਹੜੇ ਇੰਜੈਕਸ਼ਨ, ਜਿਹੜੇ ਚੀਜ਼ ਵਿਕ ਰਹੀ, ਕਿੱਥੋਂ ਆਉਂਦੀ, ਕੁਝ ਪਤਾ ਲੱਗਿਆ ਤੁਹਾਨੂੰ?
ਨਹੀਂ, ਇਹਦੇ ਬਾਰੇ ਕੋਈ ਨਹੀਂ ਪਤਾ। ਜੋ ਬਿੱਲ ਦੇ ਉੱਤੇ ਐਡਰੈਸ ਹੈ, ਉਹਦੇ ਨਾਲ ਅਸੀਂ ਆਪਣੇ ਇੱਕ ਪੇਪਰ ਦੇ ਉੱਪਰ ਲੈ ਲਿਆ, ਤੇ ਜੇ ਉਹਦੇ ਮੁਤਾਬਕ ਕੋਈ ਹੋਊਗਾ ਤਾਂ।
ਲੱਗਦਾ ਨਹੀਂ ਸ਼ਹਿਰ 'ਚ ਕਾਫੀ ਥਾਵਾਂ ਤੇ ਵਿਕਰੀ, ਆਪਾਂ ਇੱਕ ਦੁਕਾਨ ਤੇ ਖੜੇ ਹਾਂ, ਅੱਗੇ ਤੁਸੀਂ ਜਾਓਗੇ ਕਿ ਉਰੇ ਹੀ ਸਮਾਪਤ ਹੋ ਜਾਏਗੀ?
ਨਹੀਂ, ਅਸੀਂ ਹੋਰ ਦੁਕਾਨਾਂ ਤੇ ਵੀ ਜਾਵਾਂਗੇ, ਪਰ ਜੇ ਸਾਨੂੰ ਪਾਰਟੀਕੂਲਰ ਦੁਕਾਨ ਦਾ ਤੁਹਾਨੂੰ ਕੋਈ ਪਤਾ ਤਾਂ ਸਾਨੂੰ ਜ਼ਰੂਰ ਦੱਸੋ।
ਨਹੀਂ, ਪਾਰਟੀਕੂਲਰ ਕੋਈ ਦੱਸੇਗਾ ਨਾ, ਤੁਸੀਂ ਆਪ ਚੈੱਕ ਕਰੋਗੇ ਜਾ ਕੇ ਜੀ?
ਨਹੀਂ, ਅਸੀਂ ਤਾਂ ਚੈੱਕ ਕਰਾਂਗੇ।
ਜੇ ਤੁਸੀਂ ਚੈੱਕ ਕਰੋਗੇ ਤਾਂ ਲੱਗਦਾ ਅੱਗੇ ਕਾਰਵਾਈ ਹੋਰ ਵਧੇਗੀ ਕਿ ਉਰੇ ਹੀ ਸੀਮਤ ਰਹਿ ਜੂਗੀ ਜੀ?
ਨਹੀਂ, ਬਿਲਕੁਲ ਵਧੇਗੀ, ਕਿਉਂ ਨਹੀਂ ਵਧੇਗੀ?
ਕਿਉਂਕਿ ਸਰਹੰਦੀ ਬਾਜ਼ਾਰ ਗੜ੍ਹ ਮੰਨਿਆ ਜਾਂਦਾ ਜੀ, ਉੱਥੇ ਚੈੱਕ ਕਰੋਗੇ ਤੁਸੀਂ?
ਬਿਲਕੁਲ ਜਾਵਾਂਗੇ, ਕਿਉਂ ਨਹੀਂ ਜਾਵਾਂਗੇ?
ਕਿਉਂਕਿ ਪ੍ਰਥਾ ਉੱਥੋਂ ਸਟਾਰਟ ਹੁੰਦੀ ਨਾ ਸਾਰੀ ਚੀਜ਼ਾਂ ਦੀ ਇਸ ਚੀਜ਼ ਦੀ।
ਨਹੀਂ, ਇਹ ਤੁਸੀਂ ਕਹਿ ਰਹੇ ਹੋ, ਅਸੀਂ ਜਾਵਾਂਗੇ। ਹਾਂ, we will check that.
ਇਹਦੀ ਰਿਪੋਰਟ ਕਦ ਤੱਕ ਜਨਤਕ ਹੋ ਜਾਏਗੀ?
It can be within a week or 2 week.
ਤੁਸੀਂ ਦੱਸ ਦੋਗੇ ਇਸ ਰਿਪੋਰਟ ਬਾਰੇ?
ਹਾਂ, ਬਿਲਕੁਲ ਦੱਸਾਂਗੇ।
ਤੇ ਜੇ ਇਹਦੇ ਵਿੱਚ ਸੈਂਪਲ ਫੇਲ ਹੋਏ ਤੇ ਕੀ ਕਾਰਵਾਈ ਹੁੰਦੀ ਇਸ ਤੋਂ ਬਾਅਦ?
ਅਕੋਰਡਿੰਗ ਟੂ ਰਿਜ਼ਲਟ ਉਹਦੇ ਉੱਤੇ ਕਾਰਵਾਈ ਹੋਊਗੀ।
ਤੇ ਜਿੱਥੋਂ ਇਹ ਬਣ ਰਹੇ ਹੈ ਇਹ ਮੈਨੂਫੈਕਚਰ, ਉੱਥੋਂ ਤੱਕ ਵੀ ਪਹੁੰਚ ਕੀਤੀ ਜਾਏਗੀ?
ਉਹਦਾ ਅਸੀਂ ਐਡਰੈਸ ਲਿਖ ਲਿੱਤਾ ਹੈ, ਤੇ ਉਹਨੂੰ ਵੀ ਅਸੀਂ ਜੇ ਫੇਲ ਹੁੰਦੇ ਆ ਤਾਂ ਉਹਨੂੰ ਵੀ ਇੱਕ ਪਾਰਟੀ ਬਣਾਇਆ ਜਾਏਗਾ।
ਵੱਖਰੇ ਵੱਖਰੀ ਜਿਹੜੀ ਚੀਜ਼ਾਂ ਸਭ ਦੇ ਫਿਰ ਪਾਰਟੀ ਬਣਾਇਆ ਜਾਏਗਾ ਮੈਨੂਫੈਕਚਰ ਨੂੰ।
ਬਿਲਕੁਲ ਬਣਾਇਆ ਜਾਏਗਾ।
ਕੀ ਹਦਾਇਤ ਕੀ ਦੇਣਾ ਚਾਹੁੰਦੇ ਹੋ ਜਿਹੜੇ ਲੋਕ ਇੱਦਾਂ ਦਾ ਕੰਮ ਕਰਦੇ?
ਅਸੀਂ ਲੋਕਾਂ ਨੂੰ ਕਹਿੰਦੇ ਵੀ ਇਹ ਵਧੀਆ ਚੀਜ਼ਾਂ ਵੇਚੋ ਤੇ ਰੰਗਦਾਰ ਚੀਜ਼ਾਂ ਨੂੰ ਘੱਟ ਵੇਚੋ ਤੇ ਨਿਊਟ੍ਰੀਸ਼ੀਅਸ ਚੀਜ਼ਾਂ ਵੇਚੋ ਜੋ ਬੱਚਿਆਂ ਨੇ ਖਾਣੀਆਂ ਨੇ।
ਇੱਕ ਕੈਨੀ ਵਾਇਰਲ ਹੋ ਰਹੀ,
ਤੇ ਅਸੀਂ ਇੱਕ ਉਹਨਾਂ ਨੂੰ ਕਹਾਂਗੇ ਵੀ ਇੱਕ ਆਪਣੇ ਲਾਇਸੈਂਸ ਜ਼ਰੂਰ ਬਣਵਾਉਣ।
ਡਾਕਟਰ ਸਾਹਿਬ, ਇੱਕ ਅਕਸਰ ਹੀ ਆਪਾਂ ਦੇਖਦੇ ਕਿ ਇੰਜੈਕਸ਼ਨ ਮੈਨੂੰ ਲੱਗਦਾ ਦੁਕਾਨਾਂ ਤੋਂ ਨਹੀਂ ਮਿਲਦੇ ਔਰ ਆਮ ਛੋਟੀ ਦੁਕਾਨਾਂ ਤੋਂ ਮਿਲਦੇ, ਪਰਚੂਨ ਵਾਲੀ ਦੁਕਾਨਾਂ ਤੋਂ ਜੀ। ਇਹ ਚੀਜ਼ਾਂ ਦਾ ਵੈਸੇ ਦੁਕਾਨ ਡਾਕਟਰ ਵਾਲੇ ਨਹੀਂ ਦਿੰਦੇ, ਹਸਪੀਟਲ ਵਾਲੇ ਨਹੀਂ ਦਿੰਦੇ ਜੀ।
ਨਹੀਂ, ਇੰਜੈਕਸ਼ਨ ਇਹਦੇ ਬਾਰੇ ਤਾਂ ਦੇਖੋ, ਜਦੋਂ ਸਾਨੂੰ ਕੋਈ ਇੰਜੈਕਸ਼ਨ ਦੇ ਕੋਈ ਪੈਕਿੰਗ ਕੋਈ ਗਲਤ ਮਿਲਦੀ ਹੈ ਤਾਂ ਅਸੀਂ ਉਹਦੀ ਜ਼ਰੂਰ ਸੈਂਪਲਿੰਗ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਇਸ ਚੀਜ਼ ਦੀ ਗਲਤ ਵਰਤੋਂ ਵੀ ਹੋ ਸਕਦੀ ਹੈ ਜੀ।
It can be.
ਇੱਕ ਸਰ, ਸੌਸ ਜਿਹੜੀ ਕੈਨੀਆਂ ਚ ਪਾ ਕੇ ਵੇਚ ਰਹੀ ਹੈ, ਰੇਹੜੀਆਂ ਵਾਲੇ ਵੇਚ ਰਹੇ ਆ, ਉਹਦੇ ਬਾਰੇ ਕੋਈ ਐਕਸ਼ਨ ਤੁਸੀਂ ਕਰਨ ਜਾ ਰਹੇ ਹੋ ਕੋਈ?
ਜੇ ਸਾਨੂੰ ਕਿਤੇ ਮਿਲੂਗੀ ਤਾਂ ਜ਼ਰੂਰ ਭਰਾਂਗੇ ਅਸੀਂ, ਬਿਲਕੁਲ ਮਾਰਾਂਗੇ, ਕਿਉਂ ਨਹੀਂ ਮਾਰਾਂਗੇ?
ਉਹਦੀ ਫੈਕਟਰੀ ਤੇ ਰੇਡ ਪਾਰੋਗੇ ਤੁਸੀਂ ਕਰੀ?
ਸਾਡਾ ਇੱਕੋ ਹੀ ਮੰਤਵ ਹੈ, ਵਧੀਆ ਲੋਕਾਂ ਨੂੰ ਵਧੀਆ ਸਰਵਿਸ ਦੇਣਾ।
Thank you sir.
ਮਾਮਲਾ ਇਹ ਕਿ ਇਹ ਅੱਜ ਕੱਲ੍ਹ ਬਹੁਤ ਜ਼ਿਆਦਾ ਮਤਲਬ ਹਰ ਗਲੀ, ਹਰ ਮੁਹੱਲੇ 'ਚ, ਪਟਿਆਲਾ ਸ਼ਹਿਰ 'ਚ ਕਰਿਆਨੇ ਦੀ ਦੁਕਾਨਾਂ ਤੇ, ਕਨਫੈਕਸ਼ਨਰੀ ਸਟੋਰ ਤੇ ਤੇ ਪਟਿਆਲਾ ਸ਼ਹਿਰ ਤੋਂ ਬਾਹਰ ਵੀ ਪੰਜਾਬ ਭਰ ਵਿੱਚ ਇੱਕ ਇਹ ਸਿਰਿੰਜ ਵਿੱਚ, ਜਿਹੜੀ ਸਿਰਿੰਜ ਆਪਾਂ ਹਸਪਤਾਲ ਵੱਲੋਂ, ਡਾਕਟਰਾਂ ਵੱਲੋਂ ਵਰਤੀ ਜਾਂਦੀ ਆ ਮਰੀਜ਼ਾਂ ਦੇ ਟੀਕਾ ਲਾਉਣ ਵਾਸਤੇ, ਇਹ ਸਿਰਿੰਜਾਂ ਵਿੱਚ ਇੱਕ ਜੈਲਨੁਮਾ ਪਦਾਰਥ ਆ ਮਿੱਠਾ, ਇਹ ਵੇਚਿਆ ਜਾ ਰਿਹਾ। ਇਹ ਮਾਸੂਮ ਬੜੇ ਭੋਲੇ ਭਾਲੇ ਬੱਚੇ ਨੇ, ਇਹਨੂੰ ਖਰੀਦ ਕੇ 5 ਰੁਪਏ 'ਚ ਇਹਨੂੰ ਪੀਂਦੇ ਨੇ ਜੈਲ ਨੂੰ, ਕਿ ਗਰਮੀ ਦਾ ਮੌਸਮ ਆ ਗਿਆ, ਠੰਡਾ ਕਰਕੇ, ਠੰਡਾ ਕਰਕੇ ਫਰਿੱਜ 'ਚ ਰੱਖਿਆ ਹੁੰਦਾ। ਪਰ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਘਾਤਕ ਹੈ, ਕਿਉਂਕਿ ਇਹਦੇ ਉੱਤੇ ਕੋਈ ਐਕਸਪਾਇਰੀ, ਇਹਦਾ ਕੋਈ ਲੈਵਲ ਤੇ ਇਹਦਾ ਕੋਈ ਕੰਪਨੀ, ਇਹ ਕੀ ਪਾਇਆ ਨਹੀਂ ਲਿਖਿਆ ਹੋਇਆ। ਤੇ ਦੂਜਾ ਸਭ ਤੋਂ ਜ਼ਿਆਦਾ ਘਾਤਕ ਗੱਲ ਇਹ ਹੈ ਕਿ ਇਹ ਸਰਿੰਜਾਂ ਜਿਹੜਾ ਸਿਰਿੰਜ ਕਲਚਰ ਹੈ ਪ੍ਰਮੋਟ ਕੀਤਾ ਜਾ ਰਿਹਾ, ਕਿਤੇ ਨਾ ਕਿਤੇ ਸਾਨੂੰ ਸ਼ੱਕ ਹੈ ਵੀ ਸਰਿੰਜਾਂ ਇਸਤੇਮਾਲ ਕੀਤੀਆਂ ਹੋਈਆਂ ਵਰਤੀ ਜਾ ਰਹੀਆਂ ਨੇ। ਉਹਦਾ ਸਾਡੇ ਸ਼ੱਕ ਦਾ ਕਾਰਨ ਹੈ ਜਿਹੜੀ ਨਵੀਂ ਸਿਰਿੰਜ ਆ ਕੈਮਿਸਟ ਸ਼ੋਪ ਤੋਂ 5 ਰੁਪਏ ਦੀ ਨਵੀਂ ਮਿਲਦੀ ਹੈ, ਪਰ ਇਹ 5 ਰੁਪਏ ਵਿੱਚ ਜੈਲ ਭਰ ਕੇ ਵੇਚ ਰਹੇ ਨੇ। ਮੇਰਾ ਨਾਮ ਗੁਰਮੁਖ ਸਿੰਘ ਗੁਰੂ ਹੈ ਜੀ, ਪ੍ਰਧਾਨ ਮਰੀਜ਼ ਮਿੱਤਰਾ ਸੰਸਥਾ ਤੋਂ। ਮਾਮਲਾ ਇਹ ਕਿ ਇਹ ਅੱਜ ਕੱਲ੍ਹ ਬਹੁਤ ਜ਼ਿਆਦਾ ਮਤਲਬ ਹਰ ਗਲੀ, ਹਰ ਮੁਹੱਲੇ 'ਚ, ਪਟਿਆਲਾ ਸ਼ਹਿਰ 'ਚ ਕਰਿਆਨੇ ਦੀ ਦੁਕਾਨਾਂ ਤੇ, ਕਨਫੈਕਸ਼ਨਰੀ ਸਟੋਰ ਤੇ ਤੇ ਪਟਿਆਲਾ ਸ਼ਹਿਰ ਤੋਂ ਬਾਹਰ ਵੀ ਪੰਜਾਬ ਭਰ ਵਿੱਚ ਇੱਕ ਇਹ ਸਿਰਿੰਜ ਵਿੱਚ, ਜਿਹੜੀ ਸਿਰਿੰਜ ਆਪਾਂ ਹਸਪਤਾਲ ਵੱਲੋਂ, ਡਾਕਟਰਾਂ ਵੱਲੋਂ ਵਰਤੀ ਜਾਂਦੀ ਆ ਮਰੀਜ਼ਾਂ ਦੇ ਟੀਕਾ ਲਾਉਣ ਵਾਸਤੇ, ਇਹ ਸਿਰਿੰਜਾਂ ਵਿੱਚ ਇੱਕ ਜੈਲਨੁਮਾ ਪਦਾਰਥ ਆ ਮਿੱਠਾ, ਇਹ ਵੇਚਿਆ ਜਾ ਰਿਹਾ। ਇਹ ਮਾਸੂਮ ਬੜੇ ਭੋਲੇ ਭਾਲੇ ਬੱਚੇ ਨੇ, ਇਹਨੂੰ ਖਰੀਦ ਕੇ 5 ਰੁਪਏ 'ਚ ਇਹਨੂੰ ਪੀਂਦੇ ਨੇ ਜੈਲ ਨੂੰ, ਕਿ ਗਰਮੀ ਦਾ ਮੌਸਮ ਆ ਗਿਆ, ਠੰਡਾ ਕਰਕੇ, ਠੰਡਾ ਕਰਕੇ ਫਰਿੱਜ 'ਚ ਰੱਖਿਆ ਹੁੰਦਾ। ਪਰ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਘਾਤਕ ਹੈ, ਕਿਉਂਕਿ ਇਹਦੇ ਉੱਤੇ ਕੋਈ ਐਕਸਪਾਇਰੀ, ਇਹਦਾ ਕੋਈ ਲੈਵਲ ਤੇ ਇਹਦਾ ਕੋਈ ਕੰਪਨੀ, ਇਹ ਕੀ ਪਾਇਆ ਨਹੀਂ ਲਿਖਿਆ ਹੋਇਆ। ਤੇ ਦੂਜਾ ਸਭ ਤੋਂ ਜ਼ਿਆਦਾ ਘਾਤਕ ਗੱਲ ਇਹ ਹੈ ਕਿ ਇਹ ਸਰਿੰਜਾਂ ਜਿਹੜਾ ਸਿਰਿੰਜ ਕਲਚਰ ਹੈ ਪ੍ਰਮੋਟ ਕੀਤਾ ਜਾ ਰਿਹਾ, ਤੇ ਸਿਰਿੰਜ ਮਤਲਬ ਜਿੱਥੇ ਕੰਮ ਆਉਂਦੀ ਇੰਜੈਕਸ਼ਨ ਲਗਾਉਂਦੇ, ਭਾਵੇਂ ਕੋਈ ਮਤਲਬ ਏਡਸ ਪੇਸ਼ੈਂਟ ਹੈ, ਭਾਵੇਂ ਕੋਈ ਕੈਂਸਰ ਪੇਸ਼ੈਂਟ ਹੈ, ਹੋਰ ਗੰਭੀਰ ਰੋਗੀ ਹੁੰਦੇ ਨੇ, ਉਹਨਾਂ ਲਈ ਵਰਤੀ ਜਾਂਦੀ ਆ। ਉਸ ਤੋਂ ਬਾਅਦ ਸਿਰਿੰਜ ਅਗਰ ਆਪਾਂ ਸੁੱਟ ਦਿੰਦੇ ਹੁੰਦੇ ਆ, ਕਿਤੇ ਨਾ ਕਿਤੇ ਸਾਨੂੰ ਸ਼ੱਕ ਹੈ ਵੀ ਸਰਿੰਜਾਂ ਇਸਤੇਮਾਲ ਕੀਤੀਆਂ ਹੋਈਆਂ ਵਰਤੀ ਜਾ ਰਹੀਆਂ ਨੇ। ਉਹਦਾ ਸਾਡੇ ਸ਼ੱਕ ਦਾ ਕਾਰਨ ਹੈ ਜਿਹੜੀ ਨਵੀਂ ਸਿਰਿੰਜ ਆ ਕੈਮਿਸਟ ਸ਼ੋਪ ਤੋਂ 5 ਰੁਪਏ ਦੀ ਨਵੀਂ ਮਿਲਦੀ ਆ, ਪਰ ਇਹ 5 ਰੁਪਏ ਵਿੱਚ ਜੈਲ ਭਰ ਕੇ ਵੇਚ ਰਹੇ ਨੇ ਇੱਕ ਦੁਕਾਨ ਤੇ। ਤਾਂ ਕਿਤੇ ਨਾ ਕਿਤੇ ਸਾਨੂੰ ਸ਼ੱਕ ਹੈ ਕਿ ਇਹ ਸਰਿੰਜਾਂ ਕਿਤੇ ਨਾ ਕਿਤੇ ਉਹ ਡੰਪ ਤੋਂ ਜਾਂ ਕਿਤੇ ਬਾਇਓਮੈਡੀਕਲ ਵੇਸਟ ਕੰਪਨੀ ਤੋਂ ਜਾਂ ਕਿਤੇ ਹਸਪੀਟਲ ਤੋਂ ਲੈ ਕੇ ਫਿਰ ਇਹ ਜੈਲ ਭਰ ਭਰ ਕੇ ਵੇਚੀ ਜਾ ਰਹੀਆਂ ਨੇ। ਤੇ ਦੇਖਿਆ ਜਾਵੇ ਜਿਹੜਾ ਆਹ ਵਾਲਾ ਕੈਪ ਉੱਤੇ ਲੱਗਿਆ, ਜਿਹੜੀ ਨੀਡਲ 'ਚ ਫਿੱਟ ਹੁੰਦੀ ਆ, ਅਗਰ ਕੰਪਨੀ ਵੱਲੋਂ ਕੋਈ ਪੈਕਿੰਗ ਚਲੋ ਬਣਾ ਵੀ ਲਈ ਹੁੰਦੀ ਹੈ ਐਜ਼ ਏ ਟੋਏ ਸਿਰਿੰਜ, ਤਾਂ ਇਹਦੇ ਤੇ ਕੋਈ ਹੋਰ ਕੈਪ ਲਗਾਉਂਦੇ, ਇਹ ਹੂਬਹੂ ਉਹੀ ਲਗਾ ਰੱਖੀ ਹੈ ਜੋ ਨੀਡਲ ਹੁੰਦੀ ਹੈ। ਕਿਤੇ ਨਾ ਕਿਤੇ ਵੱਡੀ ਕੋਈ ਸਾਜ਼ਿਸ਼ ਹੈ ਇਹ ਬੱਚਿਆਂ ਦੇ ਖਿਲਾਫ, ਬੱਚਿਆਂ ਦੀ ਸਿਹਤ ਦੇ ਖਿਲਾਫ।
ਇਹ ਸਿਹਤ ਵਿਭਾਗ ਨੂੰ ਇਸ ਬਾਰੇ ਜਾਣੂ ਕਰਾਇਆ ਗਿਆ?
ਹਾਂਜੀ, ਸਾਡੇ ਕੋਲ ਸਿਹਤ ਵਿਭਾਗ ਨੂੰ ਦੱਸ ਦਿੱਤਾ ਗਿਆ ਜੀ। ਅਸੀਂ ਰਿਟਨ ਕੰਪਲੇਂਟਸ ਸਿਹਤ ਮੰਤਰੀ ਪੰਜਾਬ, ਸਿਹਤ ਮੰਤਰੀ ਭਾਰਤ ਸਰਕਾਰ, ਨਾਲ ਹੀ ਅਸੀਂ ਆਪਣਾ ਫੂਡ ਸਪਲਾਈ ਡਿਪਾਰਟਮੈਂਟ ਨੂੰ, ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ, ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੂੰ ਅਸੀਂ ਭੇਜ ਚੁੱਕੇ ਹਾਂ ਜੀ।
ਉਹਨਾਂ ਵੱਲੋਂ ਕੋਈ ਆਇਆ, ਕੋਈ ਕਾਰਵਾਈ ਕੀਤੀ?
ਤੇ ਸਾਨੂੰ ਹੁਣ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਸਾਨੂੰ ਜਿਹੜਾ ਹੈਗਾ ਸਾਨੂੰ ਉਮੀਦ ਹੈਗੀ ਹੈ ਪ੍ਰਸ਼ਾਸਨ ਕੁਝ ਕਾਰਵਾਈ ਕਰੂਗਾ ਤਾਂ ਕੁਝ ਇਨੀਸ਼ੀਏਟਿਵ ਲਊਗਾ।
ਕੀ ਮੈਸੇਜ ਦੋਗੇ, ਕਿਉਂਕਿ ਬੱਚਿਆਂ ਦੇ ਵਾਸਤੇ ਇਹ ਹਾਨੀਕਾਰਕ ਹੈ ਸਭ ਤੋਂ ਜ਼ਿਆਦਾ?
ਜੀ, ਮੈਂ ਤਾਂ ਦੇਖੋ ਇਹੀ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਕਿਸੇ ਉਹਨਾਂ ਅਣਹੋਣੀ ਘਟਨਾ ਦੀ ਵੇਟ ਨਾ ਕਰੋ, ਇਸ ਮਾਮਲੇ ਤੇ ਤੁਰੰਤ ਇਨੀਸ਼ੀਏਟਿਵ ਲੈ ਕੇ ਸਭ ਤੋਂ ਪਹਿਲਾਂ ਇਹਨਾਂ ਦੀ ਵਿਕਰੀ ਤੇ ਰੋਕ ਲਗਾਈ ਜਾਵੇ। ਜਿੰਨੇ ਵੀ ਕਰਿਆਨਾ ਸਟੋਰ ਨੇ, ਕੰਫੈਕਸ਼ਨਰੀ ਸਟੋਰ ਨੇ, ਉਹਨਾਂ ਵੱਲੋਂ ਉਹ ਰੇਡਸ ਕਰਕੇ ਤੇ ਉੱਥੋਂ ਸਾਰਾ ਇਹ ਸਟੋਕ ਇਕੱਠਾ ਕੀਤਾ ਜਾਵੇ।
ਪ੍ਰਭੂ ਜੀ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਸਿਹਤ ਵਿਭਾਗ ਉਦੋਂ ਹੀ ਜਾਗਦਾ ਜਦੋਂ ਕਿ ਕੋਈ ਘਟਨਾ ਹੁੰਦੀ ਹੈ ਜਾਂ ਜਿਸ ਤਰ੍ਹਾਂ ਕਿ ਕੋਈ ਹੁਣ ਮੈਸੇਜ ਦਿੱਤਾ ਜਾਂਦਾ ਕਿ ਇਸ ਤਰ੍ਹਾਂ ਦੇ ਗੱਲ ਚੱਲ ਰਹੀ ਹੈ ਤੇ ਦੁਕਾਨਾਂ ਦੇ ਉੱਪਰ?
ਜੀ ਬਿਲਕੁਲ, ਸਿਹਤ ਵਿਭਾਗ ਦਾ ਮੈਂ ਕਹਾਂਗਾ ਫੇਲੀਅਰ ਹੈ ਕਿ ਉਹਨਾਂ ਨੂੰ ਮਤਲਬ ਘਟਨਾ ਤੋਂ ਬਾਅਦ ਹੀ ਜਾਗਦੇ ਨੇ ਉਹ। ਉਹਨਾਂ ਨੂੰ ਚਾਹੀਦਾ ਕਿ ਉਹ ਰੂਟੀਨ ਚੈੱਕਅਪ ਕਰਦੇ ਰਹਿਣ ਤੇ ਉਹਨਾਂ ਦੇ ਜਿਹੜੇ EMPLOYEES ਨੇ ਉਹ ਮਤਲਬ ਸਿਵਲ ਵਰਦੀ ਵਿੱਚ ਜਾ ਕੇ ਦੁਕਾਨਾਂ ਦੇਖਦੇ ਰਹਿਣ ਉਹ ਤੇ ਆਪਣਾ ਜਾ ਕੇ ਦੇਖਣ ਵੀ ਕੀ ਉੱਥੇ ਮਤਲਬ ਬਾਜ਼ਾਰਾਂ 'ਚ ਵਿਕ ਰਿਹਾ, ਕੀ ਨਹੀਂ ਵਿਕ ਰਿਹਾ। ਹੈਗਾ ਮਤਲਬ ਅਫਸੋਸ ਪੂਰਾ ਸ਼ਹਿਰ ਮਨਾ ਰਿਹਾ, ਇੱਕ ਛੋਟੀ ਮਾਸੂਮ ਬੱਚੀ ਜਿੱਥੇ ਕਿ ਜਿਹੜੀ ਖੁਸ਼ੀਆਂ ਮਤਲਬ ਕੁਝ ਮਿੰਟਾਂ ਬਾਅਦ ਹੀ ਮਤਲਬ ਮਾਤਮ 'ਚ ਬਦਲ ਗਈ ਸੀਗੀਆਂ ਤੇ ਉਹ ਮੈਟਰ ਪਾ ਠੰਡਾ ਨਹੀਂ ਹੋਇਆ ਵਾ, ਉਸ ਤੋਂ ਹੀ ਮਤਲਬ ਲੋੜ ਹੈ ਸੇਧ ਲੈਣ ਦੀ ਸਿਹਤ ਵਿਭਾਗ ਪਟਿਆਲਾ ਨੂੰ।
ਆਪਣਾ ਅੱਜ
ਡਾਕਟਰ ਵਿਜੇ ਕੁਮਾਰ, DHO Patiala.
ਅੱਜ ਸੈਂਪਲਿੰਗ ਕਰ ਰਹੇ ਹੋ, ਕਿਸ ਚੀਜ਼ ਦੀ ਸੈਂਪਲਿੰਗ ਕਰ ਰਹੇ ਹੋ ਅੱਜ?
ਅਸੀਂ ਇਹ ਬੱਚਿਆਂ ਨੂੰ ਦੇ ਖਾਣ ਵਾਲੀਆਂ ਆਈਟਮਾਂ ਦੀ ਸੈਂਪਲਿੰਗ ਕਰ ਰਹੇ ਹਾਂ।
ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਾਫੀ ਸਰਿੰਜਾਂ ਦੀ, ਤੁਸੀਂ ਉਸ ਦੀ ਵੀ ਸੈਂਪਲ ਭਰੀ ਗਈ ਹੈ?
ਹਾਂ, ਜਿਹੜੀ ਵੀਡੀਓ ਵਾਇਰਲ ਹੋਈ ਹੈ ਉਸ ਦੇ ਮੁਤਾਬਕ ਅਸੀਂ ਸਰਿੰਜਾਂ ਉਰੋਂ ਸਰਿੰਜਾਂ ਦਾ ਸੈਂਪਲ ਵੀ ਚੱਕਿਆ ਹੈਗਾ।
ਪ੍ਰਧਾਨ ਜੀ,
ਕਿਸ ਤਰੀਕੇ ਦੇ ਸੈਂਪਲ ਚੱਕੇ ਗਏ ਨੇ ਉਹਦੇ ਜੀ?
ਇੱਕ ਸਰਿੰਜਾਂ ਦਾ ਤੇ ਇੱਕ ਕੋਈ ਮਾਊਥ ਸਪਰੇ ਸਵੀਟਨਰ ਹੈ।
ਅੱਜ ਕੱਲ੍ਹ ਇਸੀ ਦੁਕਾਨ ਤੇ ਸੈਂਪਲਿੰਗ ਹੈ, ਕਿਤੇ ਹੋਰ ਵੀ ਜਾ ਰਹੇ ਹੋ ਸਰ?
ਨਹੀਂ, ਹੋਰ ਵੀ ਕਰਾਂਗੇ ਜੇ ਸਾਨੂੰ ਕੋਈ ਪਤਾ ਲੱਗੂ, ਤੇ ਅਦਰਵਾਈਜ਼ ਸਾਡੇ ਕੋਲ ਹੋਰ ਵੀ ਦੋ ਤਿੰਨ ਥਾਂ ਤੇ ਸੈਂਪਲਿੰਗ ਕਰਾਂਗੇ।
ਡੀਐਸ ਸਾਹਿਬ, ਜ਼ਰੂਰੀ ਕੀ ਹੈ ਕਿ ਜਦੋਂ ਵੀਡੀਓ ਵਾਇਰਲ ਹੁੰਦੀ ਹੈ ਤਾਂ ਹੀ ਤੁਸੀਂ ਜਾਂਦੇ ਹੋ, ਅੱਗੇ ਪਿੱਛੇ ਹੀ ਕੋਈ ਨਹੀਂ ਜਾ ਰਹੇ?
ਨਹੀਂ, ਅੱਗੇ ਪਿੱਛੇ ਵੀ ਜਾਂਦੇ ਹਾਂ, ਪਰ ਉਹਨਾਂ ਚੀਜ਼ਾਂ ਦਾ ਤੁਹਾਨੂੰ ਪ੍ਰੈਸ ਨੂੰ ਨਹੀਂ ਪਤਾ ਹੁੰਦਾ, ਤੇ ਅਸੀਂ ਆਪਣੀ ਸੈਂਪਲਿੰਗ ਰੂਟੀਨ ਦੇ ਵਿੱਚ ਬਹੁਤ ਦੁਕਾਨਾਂ ਤੇ ਕਰਦੇ ਹਾਂ।
ਸਰ, ਜਿਹੜੇ ਇੰਜੈਕਸ਼ਨ, ਜਿਹੜੇ ਚੀਜ਼ ਵਿਕ ਰਹੀ, ਕਿੱਥੋਂ ਆਉਂਦੀ, ਕੁਝ ਪਤਾ ਲੱਗਿਆ ਤੁਹਾਨੂੰ?
ਨਹੀਂ, ਇਹਦੇ ਬਾਰੇ ਕੋਈ ਨਹੀਂ ਪਤਾ। ਜੋ ਬਿੱਲ ਦੇ ਉੱਤੇ ਐਡਰੈਸ ਹੈ ਉਹਦੇ ਨਾਲ ਅਸੀਂ ਆਪਣੇ ਇੱਕ ਪੇਪਰ ਦੇ ਉੱਪਰ ਲੈ ਲਿਆ, ਤੇ ਜੇ ਉਹਦੇ ਮੁਤਾਬਕ ਕੋਈ ਹੋਊਗਾ ਤਾਂ।
ਲੱਗਦਾ ਨਹੀਂ ਸ਼ਹਿਰ 'ਚ ਕਾਫੀ ਥਾਵਾਂ ਤੇ ਵਿਕਰੀ, ਆਪਾਂ ਇੱਕ ਦੁਕਾਨ ਤੇ ਖੜੇ ਹਾਂ, ਅੱਗੇ ਤੁਸੀਂ ਜਾਓਗੇ ਕਿ ਉਰੇ ਹੀ ਸਮਾਪਤ ਹੋ ਜਾਏਗੀ?
ਨਹੀਂ, ਅਸੀਂ ਹੋਰ ਦੁਕਾਨਾਂ ਤੇ ਵੀ ਜਾਵਾਂਗੇ, ਪਰ ਜੇ ਸਾਨੂੰ ਪਾਰਟੀਕੂਲਰ ਦੁਕਾਨ ਦਾ ਤੁਹਾਨੂੰ ਕੋਈ ਪਤਾ ਤਾਂ ਸਾਨੂੰ ਜ਼ਰੂਰ ਦੱਸੋ।
ਨਹੀਂ, ਪਾਰਟਿਕੂਲਰ ਕੋਈ ਦੱਸੇਗਾ ਨਾ, ਤੁਸੀਂ ਆਪ ਚੈੱਕ ਕਰੋਗੇ ਜਾ ਕੇ ਜੀ?
ਨਹੀਂ, ਅਸੀਂ ਤਾਂ ਚੈੱਕ ਕਰਾਂਗੇ।
ਜੇ ਤੁਸੀਂ ਚੈੱਕ ਕਰੋਗੇ ਤਾਂ ਲੱਗਦਾ ਅੱਗੇ ਕਾਰਵਾਈ ਹੋਰ ਵਧੇਗੀ ਕਿ ਉਰੇ ਹੀ ਸੀਮਤ ਰਹਿ ਜੂਗੀ ਜੀ?
ਨਹੀਂ, ਬਿਲਕੁਲ ਵਧੇਗੀ, ਕਿਉਂ ਨਹੀਂ ਵਧੇਗੀ?
ਕਿਉਂਕਿ ਸਰਹੰਦੀ ਬਾਜ਼ਾਰ ਗੜ੍ਹ ਮੰਨਿਆ ਜਾਂਦਾ ਜੀ, ਉੱਥੇ ਚੈੱਕ ਕਰੋਗੇ ਤੁਸੀਂ?
ਬਿਲਕੁਲ ਜਾਵਾਂਗੇ, ਕਿਉਂ ਨਹੀਂ ਜਾਵਾਂਗੇ?
ਕਿਉਂਕਿ ਪ੍ਰਥਾ ਉੱਥੋਂ ਸਟਾਰਟ ਹੁੰਦੀ ਨਾ ਸਾਰੀ ਚੀਜ਼ਾਂ ਦੀ, ਇਸ ਚੀਜ਼ ਦੀ।
ਨਹੀਂ, ਇਹ ਤੁਸੀਂ ਕਹਿ ਰਹੇ ਹੋ, ਅਸੀਂ ਜਾਵਾਂਗੇ। ਹਾਂ, we will check that.
ਇਹਦੀ ਰਿਪੋਰਟ ਕਦ ਤੱਕ ਜਨਤਕ ਹੋ ਜਾਏਗੀ?
It can be within a week or 2 week.
ਤੁਸੀਂ ਦੱਸ ਦੋਗੇ ਇਸ ਰਿਪੋਰਟ ਬਾਰੇ?
ਹਾਂ, ਬਿਲਕੁਲ ਦੱਸਾਂਗੇ।
ਤੇ ਜੇ ਇਹਦੇ ਵਿੱਚ ਸੈਂਪਲ ਫੇਲ ਹੋਏ ਤੇ ਕੀ ਕਾਰਵਾਈ ਹੁੰਦੀ ਇਸ ਤੋਂ ਬਾਅਦ?
ਅਕੋਰਡਿੰਗ ਟੂ ਰਿਜ਼ਲਟ ਉਹਦੇ ਉੱਤੇ ਕਾਰਵਾਈ ਹੋਊਗੀ।
ਤੇ ਜਿੱਥੋਂ ਇਹ ਬਣ ਰਹੇ ਹੈ ਇਹ ਮੈਨੂਫੈਕਚਰ, ਉੱਥੋਂ ਤੱਕ ਵੀ ਪਹੁੰਚ ਕੀਤੀ ਜਾਏਗੀ?
ਉਹਦਾ ਅਸੀਂ ਐਡਰੈਸ ਲਿਖ ਲਿੱਤਾ ਹੈ, ਤੇ ਉਹਨੂੰ ਵੀ ਅਸੀਂ ਜੇ ਫੇਲ ਹੁੰਦੇ ਆ ਤਾਂ ਉਹਨੂੰ ਵੀ ਇੱਕ ਪਾਰਟੀ ਬਣਾਇਆ ਜਾਏਗਾ।
ਵੱਖਰੇ ਵੱਖਰੀ ਜਿਹੜੀ ਚੀਜ਼ਾਂ ਸਭ ਦੇ ਫਿਰ ਪਾਰਟੀ ਬਣਾਇਆ ਜਾਏਗਾ ਮੈਨੂਫੈਕਚਰ ਨੂੰ।
ਬਿਲਕੁਲ ਬਣਾਇਆ ਜਾਏਗਾ।
ਕੀ ਹਦਾਇਤ ਕੀ ਦੇਣਾ ਚਾਹੁੰਦੇ ਹੋ ਜਿਹੜੇ ਲੋਕ ਇੱਦਾਂ ਦਾ ਕੰਮ ਕਰਦੇ?
ਅਸੀਂ ਲੋਕਾਂ ਨੂੰ ਕਹਿੰਦੇ ਵੀ ਇਹ ਵਧੀਆ ਚੀਜ਼ਾਂ ਵੇਚੋ, ਤੇ ਰੰਗਦਾਰ ਚੀਜ਼ਾਂ ਨੂੰ ਘੱਟ ਵੇਚੋ ਤੇ ਨਿਊਟ੍ਰੀਸ਼ੀਅਸ ਚੀਜ਼ਾਂ ਵੇਚੋ ਜੋ ਬੱਚਿਆਂ ਨੇ ਖਾਣੀਆਂ ਨੇ।
ਇੱਕ ਕੈਨੀ ਵਾਇਰਲ ਹੋ ਰਹੀ
ਤੇ ਅਸੀਂ ਇੱਕ ਉਹਨਾਂ ਨੂੰ ਕਹਾਂਗੇ ਵੀ ਇੱਕ ਆਪਣੇ ਲਾਇਸੈਂਸ ਜ਼ਰੂਰ ਬਣਵਾਉਣ।
ਡਾਕਟਰ ਸਾਹਿਬ, ਇੱਕ ਅਕਸਰ ਹੀ ਆਪਾਂ ਦੇਖਦੇ ਕਿ ਇੰਜੈਕਸ਼ਨ ਮੈਨੂੰ ਲੱਗਦਾ ਦੁਕਾਨਾਂ ਤੋਂ ਨਹੀਂ ਮਿਲਦੇ ਔਰ ਆਮ ਛੋਟੇ ਦੁਕਾਨਾਂ ਤੋਂ ਮਿਲਦੇ, ਪਰਚੂਨ ਵਾਲੇ ਦੁਕਾਨਾਂ ਤੋਂ ਜੀ। ਇਹ ਚੀਜ਼ਾਂ ਦਾ ਵੈਸੇ ਦੁਕਾਨ ਡਾਕਟਰ ਵਾਲੇ ਨਹੀਂ ਦਿੰਦੇ, ਹਸਪਤਾਲ ਵਾਲੇ ਨਹੀਂ ਦਿੰਦੇ ਜੀ।
ਨਹੀਂ, ਇੰਜੈਕਸ਼ਨ ਇਹਦੇ ਬਾਰੇ ਤਾਂ ਦੇਖੋ, ਜਦੋਂ ਸਾਨੂੰ ਕੋਈ ਇੰਜੈਕਸ਼ਨ ਦੇ ਕੋਈ ਪੈਕਿੰਗ ਕੋਈ ਗਲਤ ਮਿਲਦੀ ਹੈ ਤਾਂ ਅਸੀਂ ਉਹਦੀ ਜ਼ਰੂਰ ਸੈਂਪਲਿੰਗ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਇਸ ਚੀਜ਼ ਦੀ ਗਲਤ ਵਰਤੋਂ ਵੀ ਹੋ ਸਕਦੀ ਹੈ ਜੀ।
It can be.
ਇੱਕ ਸਰ, ਸੌਸ ਜਿਹੜੀ ਕੈਨੀਆਂ ਚ ਪਾ ਕੇ ਵਿਕ ਰਹੀ ਹੈ, ਰੇਹੜੀਆਂ ਵਾਲੇ ਵੇਚ ਰਹੇ ਆ, ਉਹਦੇ ਬਾਰੇ ਕੋਈ ਐਕਸ਼ਨ ਤੁਸੀਂ ਕਰਨ ਜਾ ਰਹੇ ਹੋ ਕੋਈ?
ਜੇ ਸਾਨੂੰ ਕਿਤੇ ਮਿਲੂਗੀ ਤਾਂ ਜ਼ਰੂਰ ਭਰਾਂਗੇ ਅਸੀਂ, ਬਿਲਕੁਲ ਮਾਰਾਂਗੇ, ਕਿਉਂ ਨਹੀਂ ਮਾਰਾਂਗੇ?
ਉਹਦੇ ਫੈਕਟਰੀ ਤੇ ਰੇਡ ਪਾਰੋਗੇ ਤੁਸੀਂ ਕਰੀ?
ਸਾਡਾ ਇੱਕੋ ਹੀ ਮੰਤਵ ਹੈ, ਵਧੀਆ ਲੋਕਾਂ ਨੂੰ ਵਧੀਆ ਸਰਵਿਸ ਦੇਣਾ।
Thank you sir.